ਇੰਨੇ ਕੁ ਬੰਦਿਆਂ ਨੂੰ ਮੈਂ ਤੰਗ ਵੇਖਦਾ ਅੱਜ ਕੱਲ੍ਹ। ਉਹ ਇੱਕ ਸੰਤਾਂ ਕੋਲ ਗਿਆ, ਕਹਿੰਦਾ ਸੰਤ ਜੀ ਮੈਂ ਤੁਹਾਨੂੰ ਗੱਲ ਦੱਸਾਂ ਇੱਕ। ਉਹ ਕਹਿੰਦੇ ਦੱਸੋ ਗੁਰਮੁਖੋ। ਕਹਿੰਦੇ ਜਿੰਨੇ ਵਿਆਹੇ ਬੰਦੇ ਨੇ ਨਾ, ਰਿਸਰਚ ਹੋਈ ਹੈ, ਇਹ ਖੋਜ ਹੋਈ ਹੈ ਵੀ ਜਿਹੜੇ ਬੰਦੇ ਕੁਆਰੇ ਨੇ ਘੱਟ ਜਿਉਂਦੇ ਨੇ, ਜਿਹੜੇ ਵਿਆਹੇ ਹੁੰਦੇ ਨੇ ਲੰਮੀ ਉਮਰ ਭੋਗਦੇ ਨੇ, ਵਿਆਹੇ ਹੋਣ ਕਰਕੇ ਲੰਮੀ ਉਮਰ ਭੋਗਦੇ ਨੇ। ਉਹ ਸੰਤ ਵਿਆਹੇ ਨਹੀਂ ਸੀ, ਕਹਿੰਦੇ ਕੱਚੇ ਚ ਲਾ ਗਿਆ ਬੰਦਾ, ਜਮਾਂ ਹੀ ਕੱਚੇ ਚ ਲਾ ਗਿਆ, ਮੇਰੇ ਮੂੰਹ ਤੇ ਹੀ ਬੇਇੱਜ਼ਤੀ ਕਰ ਗਿਆ ਮੇਰੀ। ਫੇਰ ਉਹ ਕਹਿੰਦਾ ਵੀ ਜਿਹੜੇ ਵਿਆਹੇ ਹੁੰਦੇ ਨੇ ਪਾਗਲ ਵੀ ਨਹੀਂ ਹੁੰਦੇ, ਇਹ ਪਾਗਲ ਨਹੀਂ ਹੁੰਦੇ, ਇਹਨਾਂ ਨੂੰ ਕੋਈ ਦੁੱਖ ਸੁੱਖ ਪੁੱਛਣ ਵਾਲਾ ਹੁੰਦਾ ਹੈ, ਇਹਨਾਂ ਦੀ ਲਾਈਫ ਵਧੀਆ ਚੱਲਦੀ ਹੈ, ਤਾਂ ਕਰਕੇ ਵਿਆਹਿਆ ਬੰਦਾ ਪਾਗਲ ਵੀ ਨਹੀਂ ਹੁੰਦਾ, ਛੜਾ ਬੰਦਾ ਛੇਤੀ ਪਾਗਲ ਹੋ ਜਾਂਦਾ। ਉਹ ਕਹਿੰਦਾ ਜਮਾਂ ਹੀ ਕੱਚੇ ਚ ਲਾ ਗਿਆ, ਇਹ ਪਾਗਲ ਵੀ ਕਰ ਗਿਆ, ਇਹ ਵੀ ਕਹਿ ਗਿਆ ਵੀ ਛੇਤੀ ਮਰ ਜਾਂਦੇ ਨੇ। ਉਹ ਕਹਿੰਦੇ ਗੁਰ ਉਹ ਕਿਹੜਾ ਘੱਟ ਸੀ, ਬਾਬਾ ਵੀ ਬਾਬਾ ਸੀ, ਫਿਰ ਅੱਗੋਂ ਉਹਨੇ ਵੀ ਦੁਨੀਆ ਵੇਖੀ ਸੀ। ਕਹਿੰਦੇ ਗੱਲ ਸੁਣ। ਕਹਿੰਦੇ ਹਾਂ। ਕਹਿੰਦੇ ਪਾਗਲ ਹੋਣ ਨੂੰ ਟਾਈਮ ਤੇ ਚਾਹੀਦਾ ਹੈ। ਕਹਿੰਦੇ ਹਾਂ। ਕਹਿੰਦੇ ਬੰਦੇ ਕੋਲ ਟਾਈਮ ਹੀ ਨਹੀਂ ਬਚਦਾ ਪਾਗਲ ਹੋਣ ਦਾ, ਇੰਨਾ ਬਿਜੀ ਕਰ ਦਿੰਦੀਆਂ ਨੇ। ਫਿਰ ਮਰਨ ਲਈ ਵੀ ਟਾਈਮ ਚਾਹੀਦਾ ਹੈ। ਕਹਿੰਦੇ ਕਹਿੰਦੇ ਇਹ ਤਾਂ ਇਹਨਾਂ ਨੂੰ ਤਾਂ ਇੰਨੇ ਕੰਮ ਰਹਿੰਦੇ ਨੇ, ਇਹਨਾਂ ਨੂੰ ਕੋਈ ਮਰਨ ਦਾ ਟਾਈਮ ਨਹੀਂ ਰਹਿੰਦਾ, ਜਿਉਣਾ ਹੀ ਹੈ। ਫਿਰ ਜਦੋਂ ਹੁਣ ਉਹਨਾਂ ਨੇ ਕਹਿਣਾ ਆਹ ਕਰਨਾ, ਐਂ ਕਰਨਾ, ਐਂ ਕਰਨਾ, ਸਿਰ ਖੁਰਕਣ ਦਾ ਵੇਲ ਨਹੀਂ ਇਹਨਾਂ ਕੋਲ, ਮਰਨ ਦਾ ਕਿੱਥੇ ਟਾਈਮ ਰਹਿਣਾ ਹੈ। ਇਹ ਇੰਨੇ ਬਿਜੀ ਰੱਖਦੀਆਂ ਇਹਨਾਂ ਨੂੰ ਹਰ ਵੇਲੇ, ਇਹਨਾਂ ਕੋਲ ਪਾਗਲ ਹੋਣ ਦਾ ਟਾਈਮ ਹੀ ਨਹੀਂ, ਇਹ ਬਿਜੀ ਇੰਨੇ ਰਹਿੰਦੇ ਐ, ਆਹ ਕਰ ਲੋ, ਐਂ ਕਰ ਲੋ, ਆਹ ਕਰ ਲੋ। ਆਹ ਪੁਰਾਣੇ ਜਿਹੜੇ ਤੁਸੀਂ ਬੈਠੇ ਆ, ਪੁਰਾਣਿਆਂ ਦਾ ਫਰਕ ਹੈ। ਅੱਜ ਕੱਲ੍ਹ ਵਾਲੇ ਤੇ ਇਹ ਸਾਡੀ ਪਹਿਲੀ ਮਿਲਣੀ ਵਾਲੀ ਐਨਵਰਸਰੀ ਆ ਗਈ, ਇਹ ਸਾਡੀ ਰਿੰਗ ਸਰਾਮਣੀ ਵਾਲੀ ਐਨਵਰਸਰੀ ਆ ਗਈ, ਆਹ ਸਾਡੀ ਫਸਟ ਮੀਟਿੰਗ ਸੀ, ਆਹ ਅਸੀਂ ਵਿਆਹ ਵਾਲੇ ਦਿਨ ਅਸੀਂ ਇਹਦੀ ਐਨਵਰਸਰੀ ਨਹੀਂ ਕੀਤੀ। ਫਿਰ ਮਤਲਬ ਇੰਨੇ ਰੋਸੇ ਨੇ, ਸ਼ਰਤਾਂ ਹੀ ਬਹੁਤ ਨੇ। ਫਿਰ ਡੇਟ ਆਫ ਬਰਥ ਕਿਵੇਂ ਭੁੱਲ ਗਿਆ ਤੂੰ, ਮੇਰਾ ਜਨਮ ਦਿਨ ਕਿਵੇਂ ਭੁੱਲ ਗਿਆ ਤੂੰ, ਆਹ ਕਿਵੇਂ। ਇਹ ਪੁਰਾਣਿਆਂ ਦਾ ਚੱਲੀ ਚੁੱਲੀ ਜਾਂਦਾ ਸੀ, ਪਰ ਅੱਜ ਕੱਲ੍ਹ ਤੇ ਸ਼ਰਤਾਂ ਹੀ ਬਹੁਤ ਜ਼ਿਆਦਾ ਨੇ। ਲਾਈਫ ਨੂੰ ਅਸੀਂ ਇਦਾਂ ਬਣਾ ਲਿਆ ਆਪਣੀ ਨੂੰ। ਪਰ ਨਾ ਵੇਖਿਓ, ਸੁਣੋ ਇੱਕ ਹੋਰ ਗੱਲ ਸੁਣੋ, ਤੁਹਾਡਾ ਪਤੀ ਪਤਨੀ ਦਾ ਹੋਵੇ ਪਿਆਰ ਤੇ ਹੋਵੋ ਡੂੰਘੇ, ਸੋਚ ਹੋਵੇ ਇੱਕ। ਮੇਰਾ ਤਜਰਬਾ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤਜਰਬਾ ਤੁਸੀਂ ਕਰਕੇ ਵੇਖਣਾ। ਸਵੇਰੇ ਉੱਠਿਓ, ਚਾਹ ਪੀਓ ਤੇ ਗੱਲ ਕਰਿਓ, ਆਉਣ ਵਾਲੇ ਸਮੇਂ 'ਚ ਐਂ ਕਰਨਾ, ਐਂ ਕਰਨਾ, ਐਂ ਕਰਨਾ। ਲਾਈਫ ਪਾਰਟਨਰ ਨਾਲ ਗੱਲ ਕਰੀ, ਤੂੰ ਦਿਨ ਵੇਖੀ ਤੇਰਾ ਸਾਰਾ ਦਿਨ ਕਿੱਦਾਂ ਦਾ ਲੰਘਦਾ, ਐਨਰਜੀ ਨਾਲ ਭਰਿਆ। ਉਹ ਸਪੋਰਟ ਕਰਨ ਵਾਲੀ ਹੈ ਤੇਰੀ, ਉਹ ਵੀ ਤੇਰੇ ਨਾਲ ਖੜੀ ਹੈ, ਤੂੰ ਇਕੱਠੇ ਹੋ ਤੁਸੀਂ, ਗੱਲ ਕਰੋ ਥੋੜੀ ਚੱਜ ਦੀ। ਸਵੇਰੇ ਉੱਠ ਕੇ ਵਧੀਆ ਗੱਲ ਤੋਂ ਸ਼ੁਰੂਆਤ ਕਰੋ, ਦੋਵੇਂ ਜਣੇ ਡਿਸਕਸ਼ਨ ਕਰੋ, ਸਾਰਾ ਦਿਨ ਐਨਰਜੀ ਨਾਲ ਭਰਿਆ ਲੰਘੇਗਾ।
ਪਿੱਟ ਸਿਆਪਾ ਸਵੇਰੇ ਹੀ ਪਾ ਲਿਆ, ਸਾਰਾ ਦਿਨ ਸੱਤਿਆਨਾਸ਼ ਹੋ ਜਾਂਦਾ। ਬੜੀ ਵੱਡੀ ਗੱਲ ਹੁੰਦੀ ਹੈ ਉਹ ਲਾਈਫ ਪਾਰਟਨਰ, ਅਰਧ ਸ਼ਰੀਰੀ ਕਹਿੰਦੇ ਇਹਨੂੰ ਭਾਰਤੀ ਸੱਭਿਅਤਾ ਵਿੱਚ, ਅਰਧ ਸ਼ਰੀਰੀ। ਗੱਲ ਛੋਟੀ ਨਹੀਂ ਸੀ, ਪਰ ਅੱਜ ਕੱਲ੍ਹ ਤੇ ਹੋਰ ਹੀ ਕੁਝ ਬਣਾ ਲਿਆ ਸੀ। ਦਬਾਓ, ਇੱਕ ਦੂਜੇ ਨੂੰ ਦਬਾਓ। ਪਹਿਲਾਂ ਹੀ ਸਿਖਾਇਆ ਜਾਂਦਾ, ਤੂੰ ਪਹਿਲਾਂ ਹੀ ਦਬਾ ਲਈ, ਨਹੀਂ ਨਾ ਮੁੜ ਕੇ ਸਿਰ ਚੜ੍ਹ ਜਾਂਦੀਆਂ। ਉਹ ਬੰਦੇ ਨੂੰ ਇਦਾਂ ਇੱਕ ਬੀਬੀਆਂ ਤਿਆਰ ਕਰਕੇ ਰੱਖਦੀਆਂ, ਤੂੰ ਪਹਿਲਾਂ ਹੀ ਨਾ ਭਾਂਡੇ ਭੂੰਡੇ ਮਾਂਜਣ ਲੱਗ ਜੀ, ਮੁੜ ਕੇ ਸੱਸਾਂ ਸਿਰ ਚੜ੍ਹ ਜਾਂਦੀਆਂ ਨੇ, ਮੁੜ ਕੇ ਤੇਰੇ ਤੋਂ ਹੀ ਮੰਜਵਾਏਗੀ, ਸਿੱਧਾ ਹੀ ਜਵਾਬ ਦੇ ਦੀ ਪਹਿਲਾਂ ਹੀ। ਹਰ ਕੋਈ ਬੰਦਾ ਇਦਾਂ ਹੀ ਕਰ ਰਿਹਾ। ਇੱਕ ਬੰਦਾ ਮੈਨੂੰ ਮਿਲਿਆ, ਮੈਨੂੰ ਕਹਿੰਦਾ ਜੀ ਮੈਂ ਵਿਆਹ ਕਰਾਉਣਾ ਹੈ। ਮੈਂ ਕਿਹਾ ਠੀਕ ਹੈ। ਕਹਿੰਦਾ, ਮੈਂ ਕਿਹਾ ਘਰ ਘੁਰ ਲੈ ਲੈ ਯਾਰ, ਬਾਹਰ ਦੀ ਗੱਲ ਸੀ ਕੈਨੇਡਾ ਦੀ। ਮੈਂ ਕਿਹਾ ਘਰ ਲੈ ਲੈ। ਉਹ ਕਹਿੰਦਾ ਘਰ ਮੈਂ ਲੈਣਾ ਹੈ ਪਰ ਵਿਆਹ ਕਰਾ ਲਈਏ ਫੇਰ ਲਵਾਂਗੇ। ਮੈਂ ਕਿਹਾ ਕਿਉਂ? ਕਹਿੰਦਾ ਕੀ ਪਤਾ ਬਣੇ ਕਿ ਨਾ ਬਣੇ, ਮੁੜ ਕੇ ਅੱਧ ਲੈ ਜੂ ਮੇਰਾ। ਮੈਂ ਘਰ ਕਹਿੰਦਾ ਸੋਚ ਸਮਝ ਕੇ ਹੀ ਲਊਂ। ਮੈਂ ਸੋਚਾਂ ਇਹ ਜਦੋਂ ਵਿਆਹ ਹੋਏਗਾ ਤੇ ਛੱਕ ਏਡਾ ਵੱਡਾ ਰੱਖ ਕੇ ਤੇ ਫੇਰ ਵਿਆਹ ਹੋਏਗਾ, ਕਿੱਦਾਂ ਲਾਈਫ ਚੱਲਣੀ ਹੈ? ਭਰੋਸਾ ਮਾਈਨਸ, ਭਰੋਸਾ ਜ਼ੀਰੋ, ਸਾਡਾ ਭਰੋਸਾ ਜ਼ੀਰੋ ਹੋ ਚੁੱਕਿਆ। ਆ ਬ੍ਰੇਨ ਦਾ ਟੌਨਿਕ ਹੈ ਭਰੋਸਾ। ਭਰੋਸਾ ਪਹਿਲਾਂ ਕਰਨਾ ਪੈਂਦਾ ਹੈ। ਪਚਾਨਵੇਂ ਧੋਖਾ ਦੇ ਜਾਣਗੇ, ਪੰਜ ਤੇ ਯਾਰ ਮਿਲਣਗੇ, ਪਰ ਤੈਨੂੰ ਭਰੋਸਾ ਕਰਨਾ ਪੈਣਾ। ਬੇਭਰੋਸਗੀ 'ਚ ਜ਼ਿੰਦਗੀ ਜੀਓਗੇ, ਬੜੇ ਔਖੇ ਹੋਵੋਗੇ, ਦੁਖੀ ਰਿਹਾ ਕਰੋਗੇ। ਭਰੋਸਾ ਕਰਨਾ ਸਿੱਖੋ। ਭਰੋਸਾ ਕਿਵੇਂ ਕਰੀਦਾ ਕਿਸੇ ਤੇ, ਵਿਸ਼ਵਾਸ ਕਰਨਾ ਸਿੱਖ ਲਓ।